ਓ ਹੋ ਤਲ ਗੁਰ ਸੇਵਿਆ ਅਹਨਿਸ ਸਰਹਜ ਸੁਭਾਏ ਦਰਸਨ ਪਰ ਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੂ ਵਾ ਸਿਫਤ ਖਸਮ ਦੀ ਨੂ ਰਸਾਹੋ ਕੁਰਸਾਹੋ ਛੱਟੀਐ ਤਉ ਦਡਠੇ ਸੱਚੇ ਪਾਤੇ ਸਾ ਮਲ ਜਨਮ ਜਨਮ ਦੀ ਕੱਟੀਐ ਸਜਣ ਸੱਚਾ ਪਾਤੇ ਸਾ ਹੋ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਜਣ ਸੱਚਾ ਪਾਤੇਸਾ ਹੋ ਸਿਰ ਸਾਹਾ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪਹਿਲਾ ਜਿਸ ਜਲ ਨਿਦਕਾਰਣ ਤੁਮ ਜਗ ਆਏ ਸੋ ਅੰਮ੍ਰਿਤ ਗੁਰ ਪਾਹੀ ਜੀਓ ਛੋਡੋ ਵੇਸ ਭੇਖ ਚਤਰਾਇ ਦੁਬੇ ਧਾ ਇਹੋ ਫਲ ਨਾਹੀ ਜੀਓ ਜਿਸ ਜਲ ਨਿਦਕਾਰਨ ਤੂੰ ਜਗ ਆਏ ਸੋ ਅੰਮ੍ਰਿਤ ਗੁਰ ਪਾਹੀ ਜੀਓ ਛੋਡਹੁ ਵੇਸਪੇਖ ਚਤੁਰਾਈ ਦੁਬੇ ਦਾ ਇਹੋ ਫਲ ਨਾਹੀ ਜੀਓ ਮਾਨ ਰੇ ਥਿਰ ਰਹੋ ਮਤ ਕਤ ਜਾਹਿ ਜਿਓ ਬਾਹਰ ਢੂੰਢਤ ਬਹੁਤ ਦੁਖ ਪਾਵਹਿ ਕਰ ਅੰਮ੍ਰਿਤ ਕਾਟ ਮਾਹੀ ਜਿਓ ਰਹਾਉ ਅਵਗੁਣ ਛੋਡ ਗੁਨਾ ਕਉ ਤਾਵਹੁ ਕਰ ਅਵਗੁਣ ਪਛਤਾਹੀ ਜੀਓ ਸਾਰ ਆਪਸਰ ਕੀ ਸਾਰ ਨਾ ਜਾਣ ਹੈ ਫਿਰ ਫਿਰ ਕੀਚ ਬੁਢਾਹੀ ਜੀਓ ਅੰਤਰ ਮੈਲ ਲੋਭ ਬਹੁ ਝੂਠੇ ਬਾਹਰ ਨਾ ਬੋ ਕਾਹੀ ਜੀਓ ਨਿਰਮਲ ਨਾਮ ਜਪੋ ਸਾਧ ਗੁਰਮੁਖ ਅੰਤਰ ਕੀ ਗਤ ਉਤਾਹੀ ਜੀਓ ਪਰ ਹਰ ਲੋਭ ਨਿੰਦਾ ਕੂੜ ਤੇ ਅਗੋ ਸੱਚ ਗੁਰ ਬਚਨ ਫਲ ਪਾਹੀ ਜਿਉ ਜਿਓ ਪਾਵ ਤਿਓ ਖੋ ਹਰ ਜਿਓ ਜਨ ਨਾਨਕ ਸਬਦ ਸਲਾਹੀ ਜਿਓ ਪਰ ਹਰ ਲੋਭ ਨਿੰਦਾ ਕੂੜ ਤੇ ਆਗੋ सच गौर बचन फल पाई जियो जो पाव तो हो हर जिओ जान नानक ਸਬਦ ਸਲਾਹੀ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪਹਿਲਾ ਜਿਸ ਜਲ ਨਿਧ ਕਾਰਣ ਤੂੰ ਜਗ ਆਏ ਸੋ ਅੰਮ੍ਰਿਤ ਗੁਰ ਪਾਹੀ ਜੀਓ ਛੋਡੋ ਵੇਸਪੇਖ ਚਤੁਰਾਈ ਦੁਬਦਾ ਇਹੋ ਫਲ ਨਾਹੀ ਜੀਓ